ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab. ਗੱਲ ਕੀਤੀ ਜਾਵੇ ਪਰਿਵਾਸੀਆਂ ਦੀ ਤਾਂ ਪਰਿਵਾਸੀਆਂ ਦੀ ਲਗਾਤਾਰ ਗੁੰਡਾਗਰਦੀ ਵਧਦੀ ਨਜ਼ਰ ਆ ਰਹੀ ਹੈ। ਹਾਲਾਂਕਿ ਇੱਕ ਵਾਰ ਤਾਂ ਐਲਾਨ ਹੋ ਚੁੱਕਿਆ ਸੀ ਕਿ ਪਰਿਵਾਸੀਆਂ ਨੂੰ punjab ਦੇ ਵਿੱਚੋਂ ਬਾਹਰ ਕੱਢਿਆ ਜਾਵੇਗਾ, ਕਿਉਂਕਿ ਜੋ ਇੱਕ ਪੰਜ ਸਾਲਾ ਮਾਸੂਮ ਦੇ ਨਾਲ ਦਰਿੰਦਗੀ ਹੋਈ, ਉਸ ਤੋਂ ਬਾਅਦ ਲਗਾਤਾਰ ਪੰਜਾਬੀਆਂ ਦਾ ਪਰਿਵਾਸੀਆਂ ਦੇ ਖਿਲਾਫ ਗੁੱਸਾ ਵਧਦਾ ਨਜ਼ਰ ਆਇਆ ਸੀ, ਜਿਸ ਤੋਂ ਬਾਅਦ ਅੱਜ ਇੱਕ ਗੁਰੂ ਦੀ ਸਿੰਘਣੀ ਦੇ ਨਾਲ ਪਰਿਵਾਸਨ ਔਰਤਾਂ ਭਿੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦਰਅਸਲ ਅ, ਪਰਿਵਾਸੀਆਂ ਦੇ ਵੱਲੋਂ ਧਰਨਾ ਲਗਾਇਆ ਗਿਆ ਸੀ, ਇਸ ਕਰਕੇ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਸੇ ਦੌਰਾਨ ਇੱਕ ਗੁਰੂ ਦੀ ਸਿੰਘਣੀ ਆਈ, ਉਹ scooty ਤੇ ਸਵਾਰ ਸੀ। ਇਸ ਦੌਰਾਨ ਉਹ ਪਰਿਵਾਸਨਾਂ ਨਾਲ ਉਲਝਦੀ ਨਜ਼ਰ ਆਈ, ਪਰ ਇੱਥੇ ਪਰਿਵਾਸਨਾਂ ਦੀ ਗੁੰਡਾਗਰਦੀ ਇਸ ਕਦਰ ਨਜ਼ਰ ਆਈ ਕਿ ਉਹ ਹੱਥ ਚੁੱਕਣ ਤੱਕ ਜਾਂਦੀਆਂ ਨਜ਼ਰ ਆਈਆਂ, ਜਿਸ ਦਾ ਕਿ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ।
ਤੂੰ ਧਰਨਾ ਲਾਇਆ, ਤੂੰ ਕਾਹਦਾ ਧਰਨਾ ਲਾਇਆ?
नहीं पता नहीं चल रहा।
ਆ ਤੁਸੀਂ ਆਪਣੇ ਤੂੰ ਪੰਦਰਾਂ ਪੰਦਰਾਂ ਤੇਰਾਂ ਤੇਰਾਂ ਸਾਲ ਦੀ ਧੀਆਂ ਆਪ ਲੋਕਾਂ ਦੇ ਥੱਲੇ ਪਾ ਦਿੰਦੇ ਹੋ ਉਦੋਂ। ਹੁਣ ਤੁਸੀਂ ਕਹਿ ਰਹੇ ਹੋ ਇੱਜ਼ਤ ਹੁੰਦੀ ਹੈ? ਤੁਸੀਂ ਬਾਰਾਂ ਸਾਲ ਦੀ ਬਾਰਾਂ ਸਾਲ ਦੀ ਧੀ ਨੂੰ ਬਾਰਾਂ ਸਾਲ ਦੀ ਧੀ ਨੂੰ ਕਿਸੇ ਨਾਲ ਚਾਲੀ ਸਾਲ ਦੇ ਨਾਲ ਵਿਆਹ ਕੇ ਥੱਲੇ ਪਾ ਦਿੰਦੇ ਹੋ, ਉਦੋਂ ਬਲਾਤਕਾਰ ਨਹੀਂ ਹੁੰਦਾ?
पंजाब सरकार में
ਪੰਜਾਬ ਸਰਕਾਰ ਮੁਰਦਾਬਾਦ। ਸਾਨੂੰ ਨਹੀਂ ਕੋਈ ਲੈਣਾ ਦੇਣਾ, ਸਾਨੂੰ ਨਹੀਂ।
क्यों नहीं सुनवाई हुई?
ਜਾ bihar ਚ ਜਾ ਕੇ ਕਿਹਾ punjab ਸਰਕਾਰ
आप देख लीजिए, फिर बिहारी पंजाबी का पंजाबी bihar में जाके क्यों बैठा है?
ਤੂੰ bihar ਚ ਜਾ ਕੇ ਗਿਆ।
वहाँ आपका गुरु क्यों पटना साहब में बैठा हुआ है? आप आप अपना गुरु को यहाँ पे आई है, फिर भैया पंजाबी का या फिर से पंजाबी।
ਹੰਗਾਮਾ ਹੋ ਰਿਹਾ ਹੈ, ਤਸਵੀਰਾਂ ਦੇਖ ਸਕਦੇ ਹੋ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ।
ਤੂੰ ਗੁਰੂ ਤੱਕ ਨਾ ਪਹੁੰਚੀ।
आपका गुरु हम सेवा कर रहे हैं, आप क्यों बोल रहे हैं?
ਤੂੰ
ਇਧਰ ਇਧਰ ਇਧਰ।
आप भैया पंजाबी बोले।
ਉਠੋ, ਆਪ ਉੱਠ ਜਾਓ ਯਾਰ। ਭਾਜੀ, ਇੱਕ ਮਿੰਟ ਪਿੱਛੇ ਉੱਠੋ ਜਾ ਮਾਤਾ, ਉੱਠ ਜਾ ਤੂੰ ਯਾਰ।
सरकार से माफी मांगे, मेरा punjab सरकार से मुझे इंसाफ चाहिए, मेरी
ਉੱਠ ਜਾ ਤੇਰਾ।
ਆ ਉਹ ਕੁੜੀ ਨੇ ਉਹ ਕੁੜੀ ਨੇ ਚੱਕਿਆ।
लड़की मुली हुई।
ਨਹੀਂ ਮੈਡਮ, ਇੱਕ ਸਵਾਲ ਹੈ, ਇੱਕ ਮਿੰਟ ਮੈਡਮ, ਸਵਾਲ ਹੈ, protest ਨਹੀਂ ਕਰ ਸਕਦੇ ਲੋਕ ਇਨਸਾਫ ਲਈ?
ਮੈਨੂੰ ਕੋਈ ਸਵਾਲ ਨਹੀਂ ਕਰਨਾ। ਤੁਸੀਂ ਤੁਹਾਡੇ ਕੈਮਰੇ ਦੇ ਅੱਗੇ ਮੈਂ ਨਹੀਂ ਮੈਂ ਨਹੀਂ ਕੋਈ ਕਿਸੇ ਦਾ ਜਵਾਬ ਦੇਣ।
ਨਹੀਂ, ਕਿਉਂ? ਨਹੀਂ, ਕੈਮਰੇ ਕੀ ਜੇ ਅਬ
ਮੈਂ ਕਹਿ ਰਹੀ ਹਾਂ ਭਈਏ ਜਦੋਂ ਬਾਰਾਂ ਸਾਲ ਦੀ ਧੀ ਨੂੰ ਕਿਸੇ ਬੰਦੇ ਚਾਲੀ ਸਾਲ ਨਾਲ ਵਿਆਹ ਦਿੰਦੇ ਨੇ, ਉਦੋਂ ਬਲਾਤਕਾਰ ਨਹੀਂ ਹੁੰਦਾ?
ਹੂੰ
ਉਦੋਂ ਬਲਾਤਕਾਰ ਨਹੀਂ ਹੁੰਦਾ? ਅੱਜ ਕਹਿ ਰਹੇ ਸਾਡੀ ਧੀ ਨੂੰ ਬਲਾਤਕਾਰ ਕੀਤਾ। ਸਾਡੇ ਜਦੋਂ ਚਾਰ ਸਾਲ ਦੇ ਬੱਚੇ ਮਾਸੂਮ ਦਾ ਬਲਾਤਕਾਰ ਹੋਇਆ ਸੀ ਉਦੋਂ ਇਹ ਹੁਣ ਸਾਡੇ ਇੱਥੇ ਰੋਡ ਤੇ ਧਰਨਾ ਲਾ ਕੇ ਕਿਉਂ ਬੈਠੇ ਨੇ?
ਹੂੰ
ਮੈਂ ਜਾ ਰਹੀ ਹਾਂ ਇੱਥੇ ਆਪਣੇ ਰਿਸ਼ਤੇਦਾਰ ਘਰ, ਇਹ ਕਿਉਂ ਧਰਨਾ ਲਾ ਕੇ ਬੈਠੇ ਨੇ? ਇਹ ਜਦੋਂ ਆਪਣੀ ਬਾਰਾਂ ਬਾਰਾਂ ਸਾਲ ਦੀ ਧੀ ਨੂੰ ਲੋਕਾਂ ਥੱਲੇ ਸਵਾ ਦਿੰਦੇ ਨੇ, ਉਦੋਂ ਕਿਉਂ ਨਹੀਂ ਬਲਾਤਕਾਰ? ਇਹ ਯੂਪੀ 'ਚ ਜਾ ਕੇ ਧਰਨਾ ਲਾਣ, ਅੱਜ ਭਈਏ ਸਾਡੇ punjab 'ਚ ਧਰਨਾ ਲਾਣਗੇ?
ਹੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab. ਗੱਲ ਕੀਤੀ ਜਾਵੇ ਪਰਿਵਾਸੀਆਂ ਦੀ ਤਾਂ ਪਰਿਵਾਸੀਆਂ ਦੀ ਲਗਾਤਾਰ ਗੁੰਡਾਗਰਦੀ ਵਧਦੀ ਨਜ਼ਰ ਆ ਰਹੀ ਹੈ। ਹਾਲਾਂਕਿ ਇੱਕ ਵਾਰ ਤਾਂ ਐਲਾਨ ਹੋ ਚੁੱਕਿਆ ਸੀ ਕਿ ਪਰਿਵਾਸੀਆਂ ਨੂੰ punjab ਦੇ ਵਿੱਚੋਂ ਬਾਹਰ ਕੱਢਿਆ ਜਾਵੇਗਾ, ਕਿਉਂਕਿ ਜੋ ਇੱਕ ਪੰਜ ਸਾਲਾ ਮਾਸੂਮ ਦੇ ਨਾਲ ਦਰਿੰਦਗੀ ਹੋਈ, ਉਸ ਤੋਂ ਬਾਅਦ ਲਗਾਤਾਰ ਪੰਜਾਬੀਆਂ ਦਾ ਪ੍ਰਵਾਸੀਆਂ ਦੇ ਖਿਲਾਫ ਗੁੱਸਾ ਵਾਧਾ ਨਜ਼ਰ ਆਇਆ ਸੀ, ਜਿਸ ਤੋਂ ਬਾਅਦ ਅੱਜ ਇੱਕ ਗੁਰੂ ਦੀ ਸਿੰਘਣੀ ਦੇ ਨਾਲ ਪਰਿਵਾਸਨ ਔਰਤਾਂ ਭਿੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦਰਅਸਲ ਅ, ਪਰਿਵਾਸੀਆਂ ਦੇ ਵੱਲੋਂ ਧਰਨਾ ਲਗਾਇਆ ਗਿਆ ਸੀ, ਇਸ ਕਰਕੇ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਸੇ ਦੌਰਾਨ ਇੱਕ ਗੁਰੂ ਦੀ ਸਿੰਘਣੀ ਆਈ, ਉਹ scooty ਤੇ ਸਵਾਰ ਸੀ। ਇਸ ਦੌਰਾਨ ਉਹ ਪਰਿਵਾਸਨਾਂ ਨਾਲ ਉਲਝਦੀ ਨਜ਼ਰ ਆਈ, ਪਰ ਇੱਥੇ ਪਰਿਵਾਸਨਾਂ ਦੀ ਗੁੰਡਾਗਰਦੀ ਇਸ ਕਦਰ ਨਜ਼ਰ ਆਈ ਕਿ ਉਹ ਹੱਥ ਚੁੱਕਣ ਤੱਕ ਜਾਂਦੀਆਂ ਨਜ਼ਰ ਆਈਆਂ, ਜਿਸ ਦਾ ਕਿ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ।
ਤੂੰ ਧਰਨਾ ਲਾਇਆ, ਤੂੰ ਕਾਹਦਾ ਧਰਨਾ ਲਾਇਆ?
नहीं पता नहीं
ਉਹ ਤੁਸੀਂ ਆਪਣੇ ਤੂੰ ਪੰਦਰਾਂ ਪੰਦਰਾਂ ਤੇਰਾਂ ਤੇਰਾਂ ਸਾਲ ਦੀ ਧੀਆਂ ਆਪ ਲੋਕਾਂ ਦੇ ਥੱਲੇ ਪਾ ਦਿੰਦੇ ਉਦੋਂ, ਹੁਣ ਤੁਸੀਂ ਕਹਿ ਰਹੇ ਹੋ ਇੱਜ਼ਤ ਦਿੰਦੀ ਹੈ। ਤੁਸੀਂ ਬਾਰਾਂ ਸਾਲ ਦੀ ਬਾਰਾਂ ਸਾਲ ਦੀ ਧੀ ਨੂੰ, ਬਾਰਾਂ ਸਾਲ ਦੀ ਧੀ ਨੂੰ ਕਿਸੇ ਨਾਲ ਚਾਲੀ ਸਾਲ ਦੇ ਨਾਲ ਵਿਆਹ ਕੇ ਥੱਲੇ ਪਾ ਦਿੰਦੇ, ਉਦੋਂ ਬਲਾਤਕਾਰ ਨਹੀਂ ਹੁੰਦਾ?
पंजाब सरकार में मैं खड़ी हूँ।
ਪੰਜਾਬ ਸਰਕਾਰ ਮੁਰਦਾਬਾਦ! ਸਾਨੂੰ ਨਹੀਂ ਕੋਈ ਲੈਣਾ ਦੇਣਾ, ਸਾਨੂੰ ਨਹੀਂ।
क्यों नहीं सुनवाई हुई?
ਜਾ bihar ਚ ਜਾ ਕੇ ਕਿਹਾ ਪੰਜਾਬ ਸਰਕਾਰ।
आप देख लिया, फिर बिहारी और पंजाबी का, पंजाबी bihar में जाके क्यों बैठा है?
ਤੂੰ bihar ਚ ਜਾ ਕੇ ਗਿਆ।
वहाँ आपका गुरु क्यों पटना साहब में बैठा हुआ है? आप अपना गुरु को यहाँ पे आई है, फिर भैया पंजाबी का या फिर से पंजाबी।
ਹੰਗਾਮਾ ਹੋ ਰਿਹਾ ਹੈ, ਤਸਵੀਰਾਂ ਦੇਖ ਸਕਦੇ ਹੋ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ।
ਤੂੰ ਗੁਰੂ ਤੱਕ ਨਾ ਪਹੁੰਚੀ।
आपका गुरु का हम सेवा कर रहे हैं, आप क्यों बोल रहे हैं?
ਤੂੰ
ਇਧਰ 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 ਹੋ।
आप भैया पंजाबी बोले।
ਉਠੋ ਆਪ, ਉੱਠ ਜਾਓ ਯਾਰ। ਭਾਜੀ, ਇੱਕ ਮਿੰਟ, ਪਿੱਛੇ ਉੱਠ ਜਾ ਮਾਤਾ, ਉੱਠ ਜਾ ਤੂੰ ਯਾਰ।
पंजाब सरकार से माफी मांग रहे, मेरा पंजाब सरकार से मुझे इंसाफ चाहिए, मेरी
ਉੱਠ ਜਾ ਤੇਰਾ।
ਆ ਉਹ ਕੁੜੀ ਨੇ ਉਹ ਕੁੜੀ ਨੇ ਚੱਕਿਆ।
लड़की मुली हुई।
ਨਹੀਂ ਮੈਡਮ, ਇੱਕ ਸਵਾਲ ਹੈ, ਇੱਕ ਮਿੰਟ ਮੈਡਮ, ਸਵਾਲ ਹੈ, protest ਨਹੀਂ ਕਰ ਸਕਦੇ ਲੋਕ ਇਨਸਾਫ ਲਈ?
ਮੈਨੂੰ ਕੋਈ ਸਵਾਲ ਨਹੀਂ ਕਰਨਾ। ਤੁਸੀਂ ਤੁਹਾਡੇ ਕੈਮਰੇ ਦੇ ਅੱਗੇ ਮੈਂ ਨਹੀਂ ਮੈਂ ਨਹੀਂ ਕੋਈ ਕਿਸੇ ਦਾ ਜਵਾਬ ਦੇਣ।
ਨਹੀਂ, ਕਿਉਂ? ਨਹੀਂ, ਕੈਮਰੇ ਕੀ ਜੇ ਅਬ
ਮੈਂ ਕਹਿ ਰਹੀ ਹਾਂ ਭਈਏ ਜਦੋਂ ਬਾਰਾਂ ਸਾਲ ਦੀ ਧੀ ਨੂੰ ਕਿਸੇ ਬੰਦੇ ਚਾਲੀ ਸਾਲ ਨਾਲ ਵਿਆਹ ਦਿੰਦੇ ਨੇ, ਉਦੋਂ ਬਲਾਤਕਾਰ ਨਹੀਂ ਹੁੰਦਾ?
ਹੂੰ
ਉਦੋਂ ਬਲਾਤਕਾਰ ਨਹੀਂ ਹੁੰਦਾ? ਅੱਜ ਕਹਿ ਰਹੇ ਸਾਡੀ ਧੀ ਨੂੰ ਬਲਾਤਕਾਰ ਕੀਤਾ। ਸਾਡੇ ਜਦੋਂ ਚਾਰ ਸਾਲ ਦੇ ਬੱਚੇ ਮਾਸੂਮ ਦਾ ਬਲਾਤਕਾਰ ਹੋਇਆ ਸੀ ਉਦੋਂ ਇਹ ਹੁਣ ਸਾਡੇ ਇੱਥੇ ਰੋਡ ਤੇ ਧਰਨਾ ਲਾ ਕੇ ਕਿਉਂ ਬੈਠੇ ਨੇ?
ਹੂੰ
ਮੈਂ ਜਾ ਰਹੀ ਹਾਂ ਇੱਥੇ ਆਪਣੇ ਰਿਸ਼ਤੇਦਾਰ ਘਰ, ਇਹ ਕਿਉਂ ਧਰਨਾ ਲਾ ਕੇ ਬੈਠੇ ਨੇ? ਇਹ ਜਦੋਂ ਆਪਣੀ ਬਾਰਾਂ ਬਾਰਾਂ ਸਾਲ ਦੀ ਧੀ ਨੂੰ ਲੋਕਾਂ ਥੱਲੇ ਸਵਾ ਦਿੰਦੇ ਨੇ, ਉਦੋਂ ਕਿਉਂ ਨਹੀਂ ਬਲਾਤਕਾਰ? ਇਹ ਯੂਪੀ 'ਚ ਜਾ ਕੇ ਧਰਨਾ ਲਾਣ, ਅੱਜ ਭਈਏ ਸਾਡੇ ਪੰਜਾਬ 'ਚ ਧਰਨਾ ਲਾਣਗੇ।
ਹੂੰ।